ਅੱਜ ਸਵੇਰ 9 ਵਜੇ ਕਸਬਾ ਚੌਂਕ ਮਹਿਤਾ ਵਿਖੇ ਗੋਲੀਆਂ ਚੱਲਣ ਦੀ ਵਾਰਦਾਤ ਸਾਹਮਣੇ ਆਉਂਦੀ ਹੈ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਇਸ ਵਕਤ ਅਸੀਂ 4U ਬੂਟਾ ਫੈਸ਼ਨ ਪੁਆਇੰਟ ਸ਼ੋਰੂਮ ਦੇ ਬਾਹਰ ਖੜੇ ਹਾਂ। ਤਾਂ ਇਸ ਸ਼ੋਰੂਮ ਦੇ ਮੂਹਰੇ ਜਿਹੜੀ ਹੈ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਾਂ ਬਾਹਰਲੇ ਜਿਹੜਾ ਇੱਥੇ ਸ਼ੀਸ਼ਾ ਲੱਗਾ ਹੋਇਆ ਹੈ, ਤਾਂ ਉਸ ਗਲਾਸ ਦੇ ਵਿੱਚ ਦਹਿਸ਼ਤਗਰਦਾਂ ਦੇ ਵੱਲੋਂ ਦੋ ਫਾਇਰ ਕੀਤੇ ਜਾਂਦੇ ਨੇ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਇਹ ਸਾਹਮਣੇ ਜਿਹੜੀਆਂ ਤਸਵੀਰਾਂ ਤੁਸੀਂ ਬਾਹਰਲੇ ਗਲਾਸ ਦੀਆਂ ਦੁਕਾਨ ਦੀਆਂ ਦੇਖ ਰਹੇ ਹੋ, ਤਾਂ ਇੱਥੇ ਜਿਹੜਾ ਦਹਿਸ਼ਤਗਰਦਾਂ ਦੇ ਵੱਲੋਂ ਦੋ ਫਾਇਰ ਜਿਹੜੇ ਕੀਤੇ ਜਾਂਦੇ ਨੇ, ਤਾਂ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਇਸ ਦੇ ਨਾਲ ਇੱਕ ਤੀਸਰਾ ਫਾਇਰ ਵੀ ਇਹਨਾਂ ਲੋਕਾਂ ਦੇ ਵੱਲੋਂ ਕੀਤਾ ਜਾਂਦਾ ਹੈ, ਤਾਂ ਉਹ ਵੀ ਦੁਕਾਨ ਦੇ ਬਾਹਰ ਲੱਗਾ ਜਿਹੜਾ ਸਾਹਮਣੇ ਉਹ ਦੇਖਿਆ ਜਾ ਸਕਦਾ ਹੈ। ਤਾਂ ਇੱਕ ਵੱਡੀ ਵਾਰਦਾਤ ਜਿਹੜੀ ਹੈ ਉਹ ਕਸਬਾ ਚੌਂਕ ਮਹਿਤਾ ਵਿਖੇ ਵਾਪਰਦੀ ਹੈ। ਤਾਂ ਇਹ ਲੋਕ ਜਿਹੜੇ ਨੇ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਦੇ ਲਈ ਜਿਹੜਾ ਇਹ ਵਾਰਦਾਤ ਕਰਦੇ ਨੇ। ਆਖਰ ਕੀ ਇਹਨਾਂ ਦੀ ਮਨਸਾ ਸੀਗੀ, ਕੀ ਇਹਨਾਂ ਦੁਕਾਨਦਾਰਾਂ ਦੇ ਨਾਲ ਇਹਨਾਂ ਦੀ ਰੰਜਿਸ਼ ਹੋ ਸਕਦੀ ਹੈ? ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਕਮਲ ਜੀ।
ਕਮਲ ਜੀ, ਕੀ ਵਾਰਦਾਤ ਹੋਈ ਹੈ ਜਿਹੜੀ ਗੋਲੀਆਂ ਚੱਲਦੀਆਂ ਨੇ ਸਵੇਰੇ?
ਪਤਾ ਨਹੀਂ, ਕੋਈ ਦੁਕਾਨ ਖੋਲਣ ਆਇਆ ਸਵੇਰੇ, ਦੁਕਾਨ ਖੋਲ ਕੇ ਅੰਦਰ ਹੀ ਐਂਟਰੀ ਹੋਏ ਆ ਜੀ ਆਪਾਂ, ਤੇ ਉਸੇ ਵੇਲੇ ਗੋਲੀ ਚੱਲ ਪਈ ਆ।
ਕਿੰਨੇ ਫਾਇਰ ਹੁੰਦੇ ਨੇ?
ਤਿੰਨ ਫਾਇਰ ਕੀਤੇ ਇਹਨਾਂ ਨੇ।
ਲੱਗੇ ਤੇ ਨਹੀਂ ਕਿਸੇ ਨੂੰ ਫਾਇਰ?
ਨਹੀਂ, ਬਚਾਅ ਹੋ ਗਿਆ ਜੀ।
ਸੀਸੀਟੀਵੀ ਕੈਮਰੇ ਦੇ ਵਿੱਚ ਆਈ ਹੈ ਫੁਟੇਜ ਕੋਈ?
ਹਾਂਜੀ ਹਾਂਜੀ, ਉਹ ਰਿਕਾਰਡਿੰਗ ਦੇ ਦਿੱਤੀ, ਥਾਣੇ ਦੇ ਦਿੱਤੀ ਰਿਕਾਰਡਿੰਗ।
ਕੌਣ ਕੌਣ ਨੇ ਉਹਦੇ 'ਚ?
ਤਿੰਨ ਜਾਣੇ ਮੋਟਰਸਾਈਕਲ ਤੇ ਆਏ ਬਸ।
ਹਾਂ।
ਹਾਂਜੀ।
ਪਹਿਲਾਂ ਕਦੀ ਤੁਹਾਨੂੰ ਕੋਈ ਕਿਸੇ ਤਰੀਕੇ ਦਾ ਫੋਨ ਆਇਆ ਹੋਵੇ, ਕੋਈ ਥ੍ਰੈਟ ਆਇਆ ਹੋਵੇ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੋਈ।
ਕੀ ਸਮਝਦੇ ਹੋ ਕਿ ਕੀ ਕਾਰਨ ਹੋ ਸਕਦਾ ਇਹ ਵਾਰਦਾਤ ਨੂੰ ਅੰਜਾਮ ਦੇਣ ਦਾ?
ਪਤਾ ਨਹੀਂ, ਵੇਖੋ ਜੀ ਹੁਣ ਕੀ ਇਹਦਾ ਕੋਈ ਸਮਝ ਨਹੀਂ ਆਈ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ, ਪੁਲਿਸ ਵਾਲੇ ਆ ਗਏ ਉਸੇ ਵੇਲੇ।
ਕੀ ਕਾਰਵਾਈ ਕਰ ਰਹੇ ਆ?
ਕਾਰਵਾਈ ਲਿਖ ਕੇ ਲੈ ਗਏ ਆ ਜੀ, ਵੇਖੋ ਹੁਣ ਉਹਨਾਂ ਨੂੰ ਕਹਿ ਕੇ ਆਏ ਆ ਜੀ, ਥਾਣੇ ਵੀ ਕਹਿ ਕੇ ਆਏ ਆ। ਥਾਣੇ ਆਂਦੇ ਅਸੀਂ ਕਰਦੇ ਹਾਂ ਕਾਰਵਾਈ ਸਾਰੀ, ਉਹ ਸਾਰੇ ਕੈਮਰੇ ਕੂਮਰੇ ਚੈੱਕ ਕਰਦੇ ਆਂਦੇ। ਹਾਂਜੀ।
ਤਾਂ ਬਿਲਕੁਲ ਹੋਰ ਵੀ ਲੋਕ ਨੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤਬੀਰ ਸਿੰਘ ਹੈ ਜੀ।
ਸਤਵੀਰ ਸਿੰਘ ਜੀ, ਕੀ ਵਾਰਦਾਤ ਵਾਪਰੀ ਆ ਇਹ? ਕਿੰਨੇ ਵਜੇ ਦੀ ਇਹ ਘਟਨਾ ਵਾ ਤੇ ਕਿੰਨੇ ਬੰਦੇ ਆਉਂਦੇ ਨੇ, ਕਿਹੜੀ ਚੀਜ਼ ਤੇ ਆਉਂਦੇ ਨੇ?
9 ਵਜੇ ਆਉਂਦੇ ਆ, ਤਿੰਨ ਜਣੇ ਆਉਂਦੇ ਆ, ਦੋ ਜਣੇ ਉੱਤਰ ਕੇ ਗੋਲੀਆਂ ਮਾਰਦੇ ਆ। ਇੱਕ ਜਣਾ ਨੇ ਦੋ ਸ਼ੂਟ ਕੀਤੇ ਇੱਧਰ, ਇੱਕ ਨੇ ਪਰਲੇ ਪਾਸੇ ਕੀਤਾ ਤੇ ਫਿਰ ਮੋਟਰਸਾਈਕਲ ਤੇ ਚੱਲ ਜਾਂਦੇ ਆ।
ਦੁਕਾਨਦਾਰ ਕੀ ਕਰ ਰਹੇ ਸੀਗੇ ਉਸ ਵਕਤ ਇੱਥੇ?
ਇਹ ਤੇ ਅਜੇ ਦੁਕਾਨ ਖੋਲ ਕੇ ਅਜੇ ਅੰਦਰ ਹੀ ਆਏ ਸੀ, ਅਜੇ 9 ਵਜੇ ਤੇ ਦੁਕਾਨ ਖੋਲੀ ਆ, ਅਜੇ ਅੰਦਰ ਹੀ ਸਮਾਨ ਸਮੂਨ ਹੀ ਰੱਖਣ ਦੇ ਤੇ ਓਨਾ ਚਿਰ ਨੂੰ ਉਹਨਾਂ ਨੇ ਕਾਰਵਾਈ ਪਾਤੀ। ਪਹਿਲਾਂ ਉਹ ਚੌਂਕ ਨੂੰ ਗਏ ਆ ਤਿੰਨ ਜਣੇ, ਜਸਟ 1 ਮਿੰਟ ਬਾਅਦ ਮੁੜ ਆਏ ਆ, ਆ ਕੇ ਉੱਤਰ ਕੇ ਆਉਂਦਿਆਂ ਗੋਲੀਆਂ ਮਾਰੀਆਂ ਉਹਨਾਂ ਨੇ, ਹੋਰ ਕੁਛ ਨਹੀਂ ਕੀਤਾ।
ਵੇਖਿਆ ਜਾਵੇ ਤਾਂ ਇਹ ਜਿਹੜੀ ਘਟਨਾ ਅਜੇ ਥੋੜੇ ਦਿਨ ਹੋਏ ਨੇ ਉੱਥੇ ਇਹ amritsar ਰੋਡ ਦੇ ਉੱਤੇ ਬੁੱਕ ਡਿਪੂ ਦੇ ਉੱਪਰ ਵੀ ਇਸ ਤਰ੍ਹਾਂ ਦੀ ਗੋਲੀਆਂ ਚੱਲਣ ਦੀ ਹੋਈ ਹੈ। ਕਿਸ ਤਰ੍ਹਾਂ ਵੇਖਦੇ ਹੋ ਇਹ ਜਿਹੜੀਆਂ ਵਾਰਦਾਤਾਂ ਦਿਨ ਬ ਦਿਨ ਹੋ ਰਹੀਆਂ ਨੇ?
ਦਹਿਸ਼ਤ ਦਾ ਮਾਹੌਲ ਫੈਲਾਉਣਾ ਚਾਹੁੰਦੇ ਆ, ਦੁਕਾਨਦਾਰਾਂ ਨੂੰ ਡਰਾਉਣਾ ਚਾਹੁੰਦੇ ਆ, ਕਿਉਂਕਿ ਅੱਗੇ ਕਬਾੜੀਏ ਨੂੰ ਵੀ ਫੋਨ ਆਇਆ ਵਾ, ਪੁਲਿਸ ਨੇ ਇਹ ਵੀ ਦੱਸਿਆ, ਤੇ ਦਹਿਸ਼ਤ ਹੀ ਫੈਲਾਉਣਾ ਚਾਹੁੰਦੇ ਆ ਕਿਸੇ ਨਾ ਕਿਸੇ ਤਰੀਕੇ ਨਾਲ।
ਇਹ ਫਿਰੌਤੀ ਦੀ ਮੰਗ ਨੂੰ ਲੈ ਕੇ ਇਹੋ ਜਿਹੀਆਂ ਵਾਰਦਾਤਾਂ ਤੁਹਾਨੂੰ ਲੱਗਦਾ ਵੀ ਹੁੰਦੀਆਂ ਵਾ?
ਹੋ ਸਕਦਾ, ਪਰ ਆਪਾਂ ਨੂੰ ਤੇ ਉਹਨਾਂ ਅਜੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਉੱਦਾਂ ਕੀਤੀਆਂ ਤੇ ਅਸਲ 'ਚ ਉਹਨੂੰ ਜਿਹੜਾ ਕਬਾੜੀਆ ਉਹਨੂੰ ਵੀ ਇਹੋ ਹੀ ਆਏ ਆ, ਫਿਰੌਤੀ ਦੀ ਮੰਗ ਕੀਤੀ।
ਕਮਲ ਜੀ, ਕੀ ਮੰਗ ਕਰਦੇ ਹੋ? ਬੜੇ ਲੰਬੇ ਸਮੇਂ ਤੋਂ ਤੁਸੀਂ ਦੁਕਾਨਦਾਰੀ ਕਰ ਰਹੇ ਹੋ, ਕਿਸੇ ਦੇ ਨਾਲ ਕੋਈ ਵੈਰ, ਕੋਈ ਕਿਸੇ ਦੇ ਨਾਲ ਰੰਜਿਸ਼?
ਇਦਾਂ ਦੀ ਕੋਈ ਗੱਲ ਹੀ ਨਹੀਂ ਹੈਗੀ ਮਹਾਰਾਜ ਸਾਡੀ। ਇਦਾਂ ਦੀ ਕਿਸੇ ਨਾਲ ਗੱਲਬਾਤ ਹੀ ਕੋਈ ਨਹੀਂ, ਬਸ ਦੁਕਾਨ ਤੇ ਆਪਣੇ ਆਏ, ਦੁਕਾਨ ਤੋਂ ਘਰ ਚੱਲ ਜਿਹੜਾ ਆਪਣਾ, ਕੋਈ ਗੱਲਬਾਤ ਹੀ ਕੋਈ ਨਹੀਂ ਇਦਾਂ ਦੀ। ਅਸੀਂ ਤੇ ਇਹੋ ਮੰਗ ਕਰਦੇ ਹਾਂ ਸਾਰੇ ਬੰਨੇ ਸੁਧਾਰ ਕੀਤਾ ਜਾਵੇ।
ਜਦੋਂ ਇੱਥੇ ਇਹ ਵਾਰਦਾਤ ਹੁੰਦੀ ਹੈ ਤਾਂ ਤੁਹਾਡਾ ਜਿਹੜਾ ਕੋਈ ਜਿਹੜਾ ਇੱਥੋਂ ਦਾ ਦੁਕਾਨ ਦਾ ਕਰਿੰਦਾ ਜਾਂ ਤੁਸੀਂ ਆਪ ਖੁਦ ਇੱਥੇ ਸ਼ੀਸ਼ੇ ਦੇ ਲਾਗੇ ਸੀਗੇ?
ਹਾਂਜੀ ਹਾਂਜੀ, ਮੈਂ ਕਾਊਂਟਰ ਤੇ ਖਲੋਤਾ ਆਣ ਕੇ ਜੀ।
ਅੱਛਾ।
ਹਾਂਜੀ, ਕਾਊਂਟਰ ਤੇ ਉਹਨਾਂ ਸਾਹਮਣੇ ਗੋਲੀਆਂ ਮਾਰੀਆਂ, ਮੈਂ ਕਾਊਂਟਰ ਥੱਲੇ ਬੈਠ ਗਿਆ ਉਹਦੇ ਉਸੇ ਵੇਲੇ।
ਹੋ ਸਕਦਾ ਇਸ ਤਰ੍ਹਾਂ ਗੋਲੀ ਲੱਗ ਵੀ ਸਕਦੀ ਸੀਗੀ।
ਹਾਂਜੀ ਹਾਂਜੀ, ਬਚਾਅ ਹੋ ਗਿਆ ਬੜਾ ਜੀ।
ਲੱਗ ਸਕਦੀ, ਜੇ ਬੈਠੇ ਹੁੰਦੇ ਤੇ ਲੱਗ ਸਕਦੀ। ਜੇ ਬੈਠੇ ਹੁੰਦੇ ਇੱਥੇ ਸ਼ੀਟ ਤੇ ਤੇ ਫੇਰ ਗੋਲੀ ਲੱਗ ਸਕਦੀ, ਕਿਉਂਕਿ ਆਹ ਉੱਥੋਂ ਗਈ ਆ ਨਾ, ਦੂਜੀ ਤੇ ਗੋਲੀ ਆ ਗਈ ਆ ਤੇ ਇੱਥੇ ਤੇ ਆਪਾਂ ਬੈਠੇ ਆ ਤੇ ਉਹਦੇ ਸ਼ਰੇ ਖਿਲਰ ਕੇ ਹੀ ਵੱਜਣੇ ਆ। ਆਹ ਜਸਟ ਉਹ ਵੇਖਿਓ ਤੁਹਾਡੇ ਸਾਹਮਣੇ ਸ਼ਰੇਆਮ ਉਤਰ ਕੇ ਗੋਲੀਆਂ ਮਾਰਦੇ, ਕੋਈ ਡਰ ਨਹੀਂ ਉਹਨਾਂ ਨੂੰ, ਇੱਕ ਮਿੰਟ ਦਾ ਕੋਈ ਡਰ ਨਹੀਂ ਹੈਗਾ ਉਹਨਾਂ ਨੂੰ ਕਿ ਜਾਂ ਕੋਈ ਡਰ ਹੋਵੇ। ਐ ਸ਼ਰੇਆਮ ਗੋਲੀਆਂ ਮਾਰ ਕੇ ਮੋਟਰਸਾਈਕਲ ਤੇ ਗਏ ਆ ਤੇ ਕੋਈ
ਸਾਨੂੰ ਦੁਕਾਨ ਖੋਲ੍ਹਣਾ ਵੀ ਮੁਸ਼ਕਲ ਹੋ ਜੂਗਾ ਨਾ, ਦੁਕਾਨ ਵੀ ਸਾਡੇ ਖੋਲੀ ਨਹੀਂ ਜਾਏਗੀ ਇਦਾਂ ਦੇ।
ਗੋਲੀਆਂ ਦੇ ਖੋਲ ਬਰਾਮਦ ਹੋਏ ਇੱਥੋਂ ਕੋਈ?
ਹਾਂਜੀ ਹਾਂਜੀ, ਉਹ ਲੈ ਗਏ ਪੁਲਿਸ ਵਾਲੇ ਸਾਰੇ।
ਤਾਂ ਬਿਲਕੁਲ ਮੌਕੇ ਦੇ ਉੱਪਰ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਉਹ ਵੀ ਪੁੱਜ ਚੁੱਕਾ ਹੈ। ਤਾਂ ਬਿਲਕੁਲ ਇਸ ਘਟਨਾ ਨੂੰ ਵੈਰੀਫਾਈ ਕਰਨ ਦੇ ਲਈ ਡੀਐਸਪੀ ਜੰਡਿਆਲਾ ਵੀ ਇੱਥੇ ਪਹੁੰਚ ਚੁੱਕੇ ਨੇ। ਤਾਂ ਐਸਐਚਓ ਮਹਿਤਾ ਸਰਦਾਰ ਅਜੇਪਾਲ ਸਿੰਘ ਵੀ ਮੌਕੇ ਤੇ ਘਟਨਾ ਦਾ ਜਾਇਜ਼ਾ ਲੈਣ ਦੇ ਲਈ ਇੱਥੇ ਪਹੁੰਚ ਚੁੱਕੇ ਨੇ। ਤਾਂ ਇੱਕ ਵੱਡੀ ਵਾਰਦਾਤ ਜਿਹੜੀ ਉਹ ਕਹੀ ਜਾ ਸਕਦੀ ਹੈ, ਤਿੰਨ ਫਾਇਰ ਜਿਹੜੇ ਨੇ 4U ਬੂਟਾ ਫੈਸ਼ਨ ਪੁਆਇੰਟ ਸ਼ੋਰੂਮ ਦੇ ਉੱਪਰ, ਜਿਹੜਾ ਰੈਡੀਮੇਡ ਦਾ ਸ਼ੋਰੂਮ ਹੈ, ਤਾਂ ਉੱਥੇ ਕੀਤੇ ਜਾਂਦੇ ਨੇ। ਤਾਂ ਇੱਕ ਵੱਡੀ ਦਹਿਸ਼ਤ ਜਿਹੜੀ ਕਸਬਾ ਚੌਂਕ ਮਹਿਤਾ ਦੇ ਵਿੱਚ ਉਹ ਪੈਦਾ ਹੋ ਚੁੱਕੀ ਹੈ। ਗੱਲਬਾਤ ਕਰਦੇ ਹਾਂ ਡੀਐਸਪੀ ਸਾਹਿਬ ਦੇ ਨਾਲ ਕਿ ਇਹ ਪੂਰਾ ਮਾਮਲਾ ਕੀ ਹੈ। ਤਾਂ ਡੀਐਸਪੀ ਜੰਡਿਆਲਾ ਸਰਦਾਰ ਰਵਿੰਦਰ ਸਿੰਘ ਵੀ ਇੱਥੇ ਪਹੁੰਚੇ ਨੇ। ਸਰ, ਕੀ ਵਾਰਦਾਤ ਹੋਈ ਅੱਜ ਮਹਿਤੇ ਚੌਂਕ?
ਵਾਰਦਾਤ ਤੇ ਸਵੇਰੇ ਜਿੱਥੇ ਆਪਾਂ ਦੁਕਾਨ ਤੇ ਖੜੇ ਆ ਕਮਲ ਅਰੋੜਾ ਜੀ ਦੇ, ਇਹਨਾਂ ਦੇ ਤਿੰਨ ਮੁੰਡੇ ਆਏ ਆ, ਉਹ ਬਸ ਸਿੱਧੇ ਫਾਇਰਿੰਗ ਇਹਨਾਂ ਦੇ ਸ਼ੀਸ਼ੇ ਦੇ ਵਿੱਚ ਮਾਰ ਕੇ ਗਏ ਗੋਲੀਆਂ, ਤੇ ਗੋਲੀਆਂ ਮਾਰ ਕੇ ਭੱਜ ਗਏ। ਐਕਸਟੋਰਸ਼ਨ ਦਾ ਮਾਮਲਾ ਹੈਗਾ, ਇਹਨਾਂ ਨੂੰ ਧਮਕੀ ਆਈ ਸੀਗੀ, ਫੋਨ ਨਹੀਂ ਸੀ ਚੁੱਕ ਰਹੇ ਇਹ, ਉਹਦੇ ਸੰਬੰਧੀ ਉਹਨਾਂ ਨੇ ਫਿਰ ਇਹਨਾਂ ਦੇ ਇਹ ਫਾਇਰਿੰਗ ਕੀਤੀ।
ਸਰ, ਕਿਸ ਸਬੰਧ ਦੇ ਵਿੱਚ ਇਹਨਾਂ ਨੂੰ ਫੋਨ ਕੀਤਾ ਜਾਣਾ ਸੀਗਾ?
ਇਹ ਤਾਂ ਹੁਣ ਤਫਤੀਸ਼ ਕਰਦੇ ਆ, ਉਹਦੇ ਵਿੱਚ ਕਲੀਅਰ ਹੋਊਗਾ। ਵੈਸੇ ਅਸੀਂ ਟੀਮਾਂ ਹੁਣ ਸਾਰੇ ਐਸਐਚਓ ਸਾਹਿਬ ਸਾਰੇ ਅਸੀਂ ਲਾਤੀਆਂ, ਉਹ ਤੋਂ ਕਰਕੇ ਤੁਹਾਨੂੰ ਬਾਅਦ ਚ ਲੇਟਰ ਔਨ ਦੱਸਦੇ ਆਂ।
ਕਿੰਨੇ ਫਾਇਰ ਹੋਏ ਨੇ ਇੱਥੇ ਅੱਜ?
ਤਿੰਨ ਲੱਗਦੇ ਆ, ਤਿੰਨ ਫਾਇਰ।
ਕੋਈ ਖੋਲ ਬਰਾਮਦ ਹੋਏ ਆ?
ਖੋਲ ਬਰਾਮਦ ਹੋਏ ਤਿੰਨ।
ਕਿਹੜੇ ਅਸਲੇ ਦੇ ਫਾਇਰ ਨੇ?
32 ਦੇ, 32 32 ਬੋਰ।
ਕੋਈ ਪਤਾ ਲੱਗਾ, ਕੋਈ ਸੀਸੀਟੀਵੀ ਕੈਮਰੇ 'ਚ ਸਾਹਮਣੇ ਆਇਆ ਕੋਈ?
ਅਸਾਂ ਹੁਣ ਲੱਗੇ ਆ, ਤੁਹਾਡੇ ਸਾਹਮਣੇ ਹੀ ਆ ਸੇ ਉਹ ਇਹ ਚੋਂ ਕੱਢ ਲਈ ਇਹਨਾਂ ਦੇ ਆਪਣੇ ਸੀਸੀਟੀ ਕੈਮਰੇ ਚੋਂ। ਅੱਗੇ ਸਾਡੀਆਂ ਟੀਮਾਂ ਹੁਣ ਚੱਲ ਰਹੀਆਂ।
ਕੋਈ ਮਾਮਲਾ ਰਜਿਸਟਰਡ ਹੋਇਆ ਜੀ?
ਹਾਂ, ਲੱਗੇ ਆ ਕਰਨ ਹੁਣ ਰਜਿਸਟਰ, ਬਿਆਨ ਲਿਖ ਰਹੇ ਆ ਉਹਨਾਂ ਦਾ ਤੇ ਪਰਚਾ ਦਰਜ ਕਰ ਰਹੇ ਆ।
ਸਰ, ਜਿਸ ਤਰ੍ਹਾਂ ਇਹ ਦੱਸ ਰਹੇ ਆ ਕਿ ਸਾਹਮਣੇ ਇੱਥੇ ਚੇਅਰ ਤੇ ਬੈਠੇ ਸੀਗੇ ਜਦੋਂ ਗਲਾਸ ਦੇ ਵਿੱਚ ਫਾਇਰ ਲੱਗੇ ਨੇ, ਤਾਂ ਹੋ ਸਕਦਾ ਇਸ ਤਰ੍ਹਾਂ ਬੰਦੇ ਇਹਨਾਂ ਨੂੰ ਫਾਇਰ ਲੱਗ ਜਾਂਦਾ, ਕੋਈ ਡੈਥ ਵੀ ਹੋ ਸਕਦੀ ਸੀਗੀ।
ਨਹੀਂ, ਉਹ ਤਾਂ ਹੈ ਹੀ ਹੈ, ਗੋਲੀ ਨੇ ਸਪੇਅਰ ਥੋੜ੍ਹਾ ਕਰਨਾ, ਉਹ ਤਾਂ ਹੈ ਹੀ ਹੈ।
ਪਰ ਇਸ ਤਰ੍ਹਾਂ ਜਿੱਦਾਂ ਇਹ ਵਾਰਦਾਤਾਂ ਹੋਣ ਡਈਆਂ, ਥੋੜਾ ਚਿਰ ਟਾਈਮ ਪਹਿਲਾਂ ਦੀ ਗੱਲ ਹੈ, ਮੇਰੇ ਖਿਆਲ ਨਾਲ ਇੱਕ ਮਹੀਨਾ ਹੀ ਪਹਿਲਾਂ ਹੋਣਾ, ਇੱਥੇ ਮਾਸਟਰ ਬੁੱਕ ਡਿਪੂ ਦੇ ਉੱਤੇ ਫਾਇਰਿੰਗ ਹੋਈ ਆ, ਅੱਜ ਇੱਥੇ ਹੋਈ ਆ। ਇਹ ਕਿਸ ਤਰ੍ਹਾਂ ਸਮਝਦੇ ਹਾਂ ਆਪਾਂ ਇਹ ਮਤਲਬ ਪੁਲਿਸ ਪ੍ਰਸ਼ਾਸਨ ਦਾ?
ਪੁਲਿਸ ਪ੍ਰਸ਼ਾਸਨ ਤਾਂ ਹਰ ਵੇਲੇ ਚੁਕੰਨਾ ਆ, ਤੁਹਾਡੇ ਸ਼ਾਇਦ ਨੋਟਿਸ ਨਹੀਂ ਹੈਗਾ, ਉਹ ਬੰਦੇ ਅਸੀਂ ਫੜ ਲਏ ਆ। ਬੰਦੇ ਫੜ ਲਏ ਆ, ਉਹਨਾਂ ਤੋਂ ਚਾਰ ਅਸੀਂ ਪਿਸਟਲ ਵੀ, ਤਿੰਨ ਪਿਸਟਲ ਤੇ ਇੱਕ ਰਿਵਾਲਵਰ ਰਿਕਵਰ ਕੀਤਾ। ਫਿਰ ਤਿੰਨ ਬੰਦੇ ਅਸੀਂ ਫੜ ਲਏ ਆ, ਦੋ ਬੰਦੇ ਜਿਹੜੇ ਇਹ ਕੰਮ ਕਰਵਾ ਰਹੇ ਉਹ ਨਾਮਜ਼ਦ ਕਰ ਲਏ ਆ। ਉਹ ਤੋਂ ਬਾਅਦ ਕੱਲ ਦਾ ਸ਼ਾਇਦ ਤੁਹਾਡੇ ਨੋਟਿਸ ਨਹੀਂ ਹੈਗਾ, ਕੱਲ ਅਸੀਂ ਉਹ ਬੰਦੇ ਤੋਂ ਚੌਥਾ ਪਿਸਟਲ ਜਦੋਂ ਰਿਕਵਰ ਕੀਤਾ ਤੇ ਉਹਨੇ ਭੱਜ ਗਿਆ ਸੀ। ਭੱਜਣ ਤੋਂ ਬਾਅਦ ਪੁਲਿਸ ਤੇ ਹਮਲਾ ਕੀਤਾ। ਹਮਲੇ ਦੇ ਦੌਰਾਨ ਹੀ ਫਿਰ ਉਹਦੇ ਜਿਹੜੀ ਹੈਗੀ ਆ ਉਹਦੇ ਲੱਤ 'ਚ ਗੋਲੀ ਵੀ ਲੱਗੀ ਆ। ਉਹ ਬੰਦਾ ਅਸੀਂ ਰਾਉਂਡ ਅਪ ਕੀਤੇ ਆ ਸਾਰੇ, ਅੱਜ ਵੀ ਸਾਡੇ ਕੋਲ ਰਿਮਾਂਡ ਤੇ ਆ, ਅੱਜ ਪੇਸ਼ ਕਰਾਂਗੇ।
ਪਰ ਸਰ, ਜਿਸ ਤਰੀਕੇ ਦੇ ਨਾਲ ਅੱਜ ਇੱਥੇ ਫਾਇਰਿੰਗ ਹੋਈ ਹੈ, ਸੀਸੀਟੀਵੀ ਦੇ ਵਿੱਚ ਜਿਹੜੀਆਂ ਸਾਹਮਣੇ ਉਹ ਸ਼ਰੇਆਮ ਤਿੰਨ ਬੰਦੇ ਨੇ, ਉਹ ਕੋਈ ਬੇਖੌਫ ਤਰੀਕੇ ਦੇ ਨਾਲ ਗੋਲੀਆਂ ਚਲਾਉਂਦੇ, ਬੜਾ ਚਿੰਤਾ ਦਾ ਵਿਸ਼ਾ ਆ।
ਚਿੰਤਾ ਦਾ ਤਾਂ ਦੇਖੋ ਇਹ ਪਬਲਿਕ ਨੂੰ ਵੀ ਚਾਹੀਦਾ, ਪੇਰੈਂਟਸ ਨੂੰ ਵੀ ਚਾਹੀਦਾ। ਹੁਣ ਦੇਖੋ ਤੁਸੀਂ ਵੀ ਪੱਤਰਕਾਰ ਸਾਹਿਬਾਨ ਵੀ, ਤੇ ਮੈਂ ਤਾਂ ਸਾਰਿਆਂ ਨੂੰ ਅਪੀਲ ਇਹੀ ਕਰਦਾ, ਕੱਲ ਵੀ ਇਹੀ ਕਿਹਾ ਸੀ ਵੀ ਹਰ ਬੰਦਾ ਹਰ ਆਪਣੇ ਘਰ ਦੇ ਨੇੜੇ ਦੇਖੇ। ਬੱਚੇ ਦੇਖ ਲਓ ਛੋਟੇ ਛੋਟੇ, ਇਹ ਵੀ 20 22 ਸਾਲ ਦੇ ਬੱਚੇ ਲੱਗ ਰਹੇ ਆ, ਤੇ ਅਗਰ ਇਹ ਘਰਾਂ ਦੇ ਵਿੱਚੋਂ ਜਾਂਦੇ ਆ, ਕੋਈ ਕੰਮ ਨਹੀਂ ਕਰਦੇ, ਪੇਰੈਂਟਸ ਦਾ ਕੋਈ ਕੰਟਰੋਲ ਨਹੀਂ ਨਿਆਣਿਆਂ ਤੇ। ਜੇ ਕਿਸੇ ਨੂੰ ਕਹਿੰਦੇ ਆ ਤੇ ਉਹ ਕਹਿੰਦੇ ਅਸੀਂ ਬੱਚੇ ਕੈਦ ਕਰ ਲਈਏ। ਇਹ ਤਾਂ ਤੁਹਾਡਾ ਸਾਰੇ ਸਮਾਜ ਦਾ ਹੀ ਫਰਜ਼ ਵਾ, ਆਪਣੇ ਨਿਆਣਿਆਂ ਦਾ ਕੰਟਰੋਲ ਕਰੋ, ਸਕੂਲ ਭੇਜੋ, ਸਕੂਲ ਤੋਂ ਬਾਅਦ ਘਰ ਆਉਂਦੇ ਉਹਨਾਂ ਨੂੰ ਘਰ ਦੇ ਵਿੱਚ ਰੱਖੋ। ਹੁਣ ਤੁਹਾਡੇ ਸਵੇਰੇ ਨਿਕਲ ਜਾਂਦੇ ਆ, ਕੋਈ ਬੰਦੇ ਨੂੰ ਕੋਈ ਬੋਦਰ ਨਹੀਂ ਕਰਦਾ ਇਸ ਗੱਲ ਨੂੰ। ਆਪਣੇ ਨਿਆਣਿਆਂ ਤੇ ਕੰਟਰੋਲ ਕਰੋ, ਹਰ ਬੰਦਾ ਉੱਤੇ ਕਰੇ ਤਾਂ ਇਹ ਸਾਰਾ ਸਿਸਟਮ ਸੈੱਟ ਹੋ ਸਕਦਾ।
ਸਰ, ਦੁਕਾਨਦਾਰ ਦੀ ਸੇਫਟੀ ਦੇ ਲਈ ਹੁਣ ਕੋਈ ਅਰੇਂਜ, ਕੋਈ ਪ੍ਰਬੰਧ ਕਰਨਾ?
ਹਾਂ, ਬਿਲਕੁਲ ਬਿਲਕੁਲ, ਸਾਡੇ ਇੱਥੇ ਜਿਹੜੇ ਅਸੀਂ ਇਹਨਾਂ ਦੇ ਇੱਥੇ ਨਾਕਾ ਵੀ ਲਾਵਾਂਗੇ ਤੇ ਬਾਕੀ ਹਰ ਜਗ੍ਹਾ ਦੇ ਉੱਤੇ ਸਾਡੀ ਜਿਹੜੀ ਆ ਗਸ਼ਤਾਂ ਵੀ ਚੱਲਦੀਆਂ, ਦਿਨ ਰਾਤ ਚੱਲਦੀਆਂ। ਅਸੀਂ ਤਾਂ ਦੇਖ ਲਓ ਕੱਲ ਵੀ ਸਾਡੇ ਅਸੀਂ 12 1 ਵਜੇ ਫ੍ਰੀ ਹੋਏ ਆ ਰਾਤ, ਜਿਉਂ ਸਵੇਰ ਤੋਂ ਫੋਰਸ ਦਾ ਚੱਲਦਾ ਡਿਊਟੀ ਤੇ ਰਾਤ ਤੱਕ ਚੱਲਦੇ ਆ। ਤੇ ਮੇਰੀ ਤਾਂ ਇਹੀ ਅਪੀਲ ਆ ਸਾਰਿਆਂ ਨੂੰ ਕਿ ਹਰ ਬੰਦਾ ਆਲੇ ਦੁਆਲੇ ਖਿਆਲ ਰੱਖੇ, ਜਿਹੜੇ ਗਲਤ ਨਿਆਣੇ ਕੰਮਾਂ 'ਚ ਪਏ ਆ ਉਹਨਾਂ ਦੀ ਇਨਫੋਰਮੇਸ਼ਨ ਦਿਓ ਸਾਨੂੰ। ਹੁਣ ਕੱਲੇ ਕੱਲੇ ਦੇ ਕੋਲ ਦੇ ਵਿੱਚ ਦੇਖੋ, ਹੁਣ ਉਹ ਦੋ ਪਿਸਟਲ ਸੀ ਉਹਨਾਂ ਦੇ ਜਿਹੜੇ ਉਹਨਾਂ ਨੇ ਫਾਇਰ ਕੀਤੇ ਔਰ ਜਿਹਦੇ ਨਾਲ ਤੇ ਆਫਟਰ ਆਲ ਘਰਾਂ ਚੋਂ ਨਿਕਲਦੇ ਆ, ਕੋਈ ਮੋਟਰਸਾਈਕਲਾਂ ਤੇ ਚੱਲਦੇ ਆ, ਕੋਈ ਗੱਡੀਆਂ ਲਈ ਬੈਠੇ ਆ, ਤੇ ਇਹ ਤਾਂ ਆਂਢ ਗੁਆਂਢ ਦੇ ਵਿੱਚ ਵੀ ਤਾਂ ਪਤਾ, ਉਹ ਲੋਕ ਇਸ ਗੱਲ ਨੂੰ ਸੁਚੇਤ ਹੋਣ, ਦੱਸਣ ਪੁਲਿਸ ਨੂੰ, ਤੁਹਾਨੂੰ ਦੱਸਣ, ਤੁਸੀਂ ਸਾਨੂੰ ਦੱਸ ਦਿਓ।
ਸਰ, ਕੀ ਲੱਗਦਾ ਕਿ ਕਿੰਨੇ ਕੁ ਟਾਈਮ ਦੇ ਵਿੱਚ ਜਿਹੜੇ ਬੰਦੇ ਅਰੈਸਟ ਹੋ ਸਕਦੇ ਹੁਣ?
ਅਰੈਸਟ ਤਾਂ ਜੀ ਦੇਖੋ, ਇਹ ਤਾਂ ਮੈਂ ਹੁਣ ਇੰਨਾ ਪੈਟ ਤਾਂ ਨਹੀਂ ਦੱਸ ਸਕਦਾ ਵੀ 2 ਘੰਟੇ 'ਚ ਹੋ ਜਾਣਗੇ ਚਾਰ, ਲੇਕਿਨ ਹੁਣ ਤੁਸੀਂ ਉਹ ਦੇਖੋ ਜਿਹੜਾ ਬੁੱਕ ਸ਼ਾਪ ਵਾਲਾ ਸੀ, ਉਹ ਅਸੀਂ ਮੇਰੇ ਖਿਆਲ 18 20 ਦਿਨ ਦੇ ਵਿੱਚ ਵਿੱਚ ਉਹ ਕਰ ਲਿਆ ਤੇ ਇਹ ਵੀ ਹੁਣ ਸਾਡੀਆਂ ਸੀਆਈਏ ਤੋਂ ਆ ਗਈਆਂ ਟੀਮਾਂ, ਅਸੀਂ ਲਾਤੀਆਂ, ਜਲਦੀ ਤੋਂ ਜਲਦੀ ਇਹਨਾਂ ਨੂੰ ਅਰੈਸਟ ਕਰਾਂਗੇ।
ਜੀ। Thank you.
ਤਾਂ ਬਿਲਕੁਲ ਇਹ ਸਨ ਡੀਐਸਪੀ ਜੰਡਿਆਲਾ ਰਵਿੰਦਰ ਸਿੰਘ, ਜਿਨ੍ਹਾਂ ਦੇ ਨਾਲ ਗੱਲਬਾਤ ਹੋਈ ਹੈ। ਔਰ ਤਸਵੀਰ ਤੁਹਾਨੂੰ ਵਿਖਾ ਦਿੰਦੇ ਹਾਂ ਕਿ ਇਹ ਇੱਕ ਰੈਡੀਮੇਡ ਦਾ ਬੜਾ ਵੱਡਾ ਜਿਹੜਾ ਉਹ ਸ਼ੋਰੂਮ ਹੈ ਮਹਿਤਾ ਚੌਂਕ ਦੇ ਵਿੱਚ, ਜਿੱਥੇ ਗੋਲੀ ਚੱਲਦੀ ਹੈ ਔਰ ਇਹ ਜਿਹੜੀ ਗੋਲੀ ਹੈ, ਤਿੰਨ ਫਾਇਰ ਜਿਹੜੇ ਦਹਿਸ਼ਤਗਰਦਾਂ ਦੇ ਵੱਲੋਂ ਕੀਤੇ ਜਾਂਦੇ ਨੇ ਔਰ ਸਿੱਧਾ ਦੁਕਾਨ ਦੇ ਬਾਹਰ ਜਿਹੜਾ ਮੇਨ ਗੇਟ ਦੇ ਉੱਪਰ ਜਿਹੜਾ ਸ਼ੀਸ਼ਾ ਗਲਾਸ ਲੱਗਾ ਹੁੰਦਾ ਹੈ, ਤਾਂ ਉਸ ਦੇ ਵਿੱਚ ਇਹ ਤਿੰਨ ਫਾਇਰ ਲੱਗਦੇ ਨੇ। ਖੁਦਾ ਨਾ ਖਾਸਤਾ ਦੁਕਾਨਦਾਰ ਜਿਹੜਾ ਸੀਗਾ ਉਹ ਆਪਣੀ ਚੇਅਰ ਦੇ ਉੱਤੇ ਸਾਹਮਣੇ ਬੈਠਾ ਸੀ, ਅਗਰ ਸਾਹਮਣੇ ਫਾਇਰ ਉਸ ਨੂੰ ਲੱਗ ਜਾਂਦਾ, ਥੋੜੀ ਜਿਹੀ ਉੱਚ ਨੀਚ ਹੁੰਦੀ ਤਾਂ ਡੈਥ ਹੋਣ ਦੇ ਵੀ ਅਸਾਰ ਜਿਹੜੇ ਪੂਰੀ ਤਰ੍ਹਾਂ ਦੇ ਨਾਲ ਬਣੇ ਹੋਏ ਸਨ। ਤਾਂ ਡੀਐਸਪੀ ਜੰਡਿਆਲਾ ਔਰ ਐਸਐਚਓ ਮਹਿਤਾ ਨੇ ਮੌਕੇ ਦੇ ਉੱਤੇ ਪਹੁੰਚ ਕੇ ਇਸ ਘਟਨਾ ਸਥਾਨ ਦਾ ਜਾਇਜ਼ਾ ਲਿਆ ਔਰ ਉਹਨਾਂ ਨੇ ਜਲਦ ਤੋਂ ਜਲਦ ਜਿਹੜੇ ਆਰੋਪੀ ਆ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਆਸ਼ਵਾਸਨ ਵੀ ਦਵਾਇਆ ਹੈ। ਜਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ, ਮਹਿਤਾ ਚੌਂਕ, amritsar.